ਹਾਂਜੀ, ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਪਰਮਾਤਮਾ ਆਪ ਹੀ ਜਾਣਦਾ। ਪਰ ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਚੀਜ਼ ਸ਼ੇਅਰ ਕਰਨ ਲੱਗਿਆ। ਇਨਸਾਨ ਦੇ ਸਰੀਰ ਦੇ ਆਲੇ ਦੁਆਲੇ ਇੱਕ ਔਰਾ ਹੁੰਦਾ ਤੇ ਔਰਾ ਕਿੰਨੀਆਂ ਲੇਅਰਾਂ ਹੁੰਦੀਆਂ ਨੇ ਔਰੇ ਦੀਆਂ, ਉਹ ਅੱਜ ਤੁਹਾਨੂੰ ਆਹ ਵੀਡੀਓ ਰਾਹੀਂ ਪਤਾ ਲੱਗ ਜੂ। ਇਹ ਵੀਡੀਓ ਬਾਹਰ ਦੀ ਆ ਤੇ ਇਹ ਕੋਈ ਗੋਰੀ ਆ ਜਿਹੜੀ ਅੰਗਰੇਜ਼ੀ ਦੇ ਵਿੱਚ ਇਹ ਸਮਝਾ ਰਹੀ ਆ ਕਿ ਇਨਸਾਨ ਦੇ ਸਰੀਰ ਦੇ ਆਲੇ ਦੁਆਲੇ ਔਰੇ ਦੀਆਂ ਕਿੰਨੀਆਂ ਲੇਅਰਾਂ ਬਣੀਆਂ ਹੁੰਦੀਆਂ ਨੇ। ਤੇ ਜਦੋਂ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਰਾਹ ਤੇ ਚੱਲਦੇ ਹਾਂ, ਭਗਤੀ ਕਰਨੀ ਸ਼ੁਰੂ ਕਰਦੇ ਹਾਂ, ਜਪ ਕਰਨਾ ਸ਼ੁਰੂ ਕਰਦੇ ਹਾਂ, ਤਾਂ ਇਹ ਜਿਹੜੀ ਔਰੇ ਦੀਆਂ ਲੇਅਰਾਂ ਨੇ ਨਾ, ਇਹ ਸਟਰੋਂਗ ਹੁੰਦੀਆਂ ਜਾਂਦੀਆਂ, ਤਾਕਤਵਰ ਹੋਈ ਜਾਂਦੀਆਂ ਨੇ। ਤੇ ਫਿਰ ਸਾਡੇ ਆਲੇ ਦੁਆਲੇ ਇੱਕ ਕਵਚ ਬਣ ਜਾਂਦਾ, ਜਿਹਨੂੰ ਸੁਰੱਖਿਆ ਕਵਚ ਕਹਿ ਦਿੰਦੇ ਹਾਂ, ਜਿਹਨੂੰ ਬ੍ਰਹਮ ਕਵਚ ਵੀ ਆਪਾਂ ਕਹਿ ਦਿੰਦੇ ਹਾਂ। ਤੇ ਇੱਕ ਮੈਂ ਬਹੁਤ ਸਮੇਂ ਪਹਿਲਾਂ ਇੱਕ ਵੀਡੀਓ ਦੇ ਵਿੱਚ ਦੇਖਦਾ ਸੀ ਕਿ ਕੋਈ ਪੜ੍ਹਿਆ ਲਿਖਿਆ ਬੰਦਾ ਇੱਕ ਬੰਦੇ ਦੇ ਨਾਲ ਇਹ ਬਹਿਸ ਕਰਦਾ ਸੀ ਵੀ ਸਰੀਰ ਦੇ ਆਲੇ ਦੁਆਲੇ ਕੋਈ ਕਵਚ ਨਹੀਂ ਬਣ ਸਕਦਾ, ਵੀ ਇਹ ਸਿਰਫ ਖਿਆਲੀ ਗੱਲਾਂ ਨੇ ਕਿ ਇੱਦਾਂ ਕਿੱਦਾਂ ਕੋਈ ਕਵਚ ਬਣ ਜੂ। ਪਰ ਇਹ ਹੁੰਦਾ ਵਾ, ਸਾਡਾ ਜਿਹੜਾ ਔਰਾ ਉਹ ਇੰਨਾ ਸਟਰੋਂਗ ਹੋ ਜਾਂਦਾ, ਸਾਡੇ ਵੱਲ ਨੂੰ ਜਿਹੜੀਆਂ ਵੱਧਦੀਆਂ ਆਫਤਾਂ ਨੇ ਉਹਨਾਂ ਨੂੰ ਰੋਕਣ ਦੇ ਵਿੱਚ ਉਹਦੇ ਵਿੱਚ ਤਾਕਤ ਹੁੰਦੀ ਆ ਤੇ ਉਹ ਇਹਨਾਂ ਚੀਜ਼ਾਂ ਨੂੰ ਰੋਕ ਸਕਦਾ। ਉਹ ਇੰਨਾ ਜ਼ਿਆਦਾ ਔਰਾ ਹੁੰਦਾ ਜਿਹੜਾ ਉਹ ਸਟਰੋਂਗ ਹੋ ਜਾਂਦਾ, ਉਹਦੀਆਂ ਲੇਅਰਾਂ ਇੰਨੀਆਂ ਸਟਰੋਂਗ ਹੋ ਜਾਂਦੀਆਂ ਨੇ। ਇਹ ਵੀ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਚਾਈ ਹੋਈ ਖੇਡ ਹੀ ਆ। ਉਹ ਪਰਮਾਤਮਾ ਦੀ ਬਖਸ਼ਿਸ਼ ਆ ਜਿਹੜੀ ਇਨਸਾਨੀ ਸਰੀਰ ਨੂੰ ਦਿੱਤੀ ਆ ਪਰਮਾਤਮਾ ਨੇ। ਇਹ ਚੀਜ਼ਾਂ ਹੁੰਦੀਆਂ ਨੇ ਤੇ ਕੰਮ ਵੀ ਕਰਦੀਆਂ ਨੇ। ਪਰ ਗੱਲ ਇਹ ਆ ਕਿ ਪਤਾ ਸਾਨੂੰ ਉਦੋਂ ਲੱਗਦਾ ਜਦੋਂ ਅਸੀਂ ਆਪ ਇਸ ਰਾਹ ਦੇ ਉੱਤੇ ਤੁਰਦੇ ਹਾਂ। ਧੰਨਵਾਦ।